ਭਾਰਤ ਵਿੱਚ ਲਗਭਗ ਇੱਕ ਪੁਆਇੰਟ ਸਤੱਤਰ ਮਿਲੀਅਨ ਲੋਕ ਐਵੇਂ ਦੇ ਨੇ ਜਿਨ੍ਹਾਂ ਕੋਲ ਰਹਿਣ ਲਈ ਆਪਣਾ ਘਰ ਤੱਕ ਨਹੀਂ ਹੈ, ਮਤਲਬ ਉਹ ਬੇਘਰ ਨੇ। ਇਹ ਇੱਕ ਪੁਆਇੰਟ ਸਤੱਤਰ ਮਿਲੀਅਨ ਲੋਕ ਆਪਣੀ ਟੋਟਲ ਆਬਾਦੀ ਦਾ ਪੁਆਇੰਟ ਇੱਕ ਪੰਜ ਪਰਸੈਂਟ ਬਣਦੇ ਨੇ। ਜਦੋਂ ਆਪਾਂ ਆਪਣੀ ਆਬਾਦੀ ਕਰੋੜਾਂ 'ਚ ਪਹੁੰਚ ਜਾਂਦੀ ਹੈ ਤਾਂ ਇੱਕ ਪੁਆਇੰਟ ਇੱਕ ਪੰਜ ਪਰਸੈਂਟ ਵੀ ਬਹੁਤ ਜ਼ਿਆਦਾ ਵੱਡੀ ਸੰਖਿਆ ਬਣ ਜਾਂਦੀ ਹੈ। ਤੇ ਇਸ ਤੋਂ ਬਾਅਦ ਉਹ ਲੋਕ ਆਉਂਦੇ ਨੇ ਜਿਨ੍ਹਾਂ ਕੋਲ ਆਪਣਾ ਛੋਟਾ ਮੋਟਾ ਘਰ ਤਾਂ ਹੈ, ਪਰ ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਨਾ ਉਹ ਪੜ੍ਹੇ ਲਿਖੇ ਨੇ, ਨਾ ਹੀ ਉਹਨਾਂ ਕੋਲ ਆਪਣੀਆਂ ਕੋਈ ਜਾਇਦਾਦਾਂ ਜਾਂ ਬਿਜ਼ਨਸ ਨੇ ਜਿਹਨੂੰ ਚਲਾ ਕੇ ਉਹ ਆਪਣੇ ਘਰ ਦਾ ਗੁਜ਼ਾਰਾ ਕਰ ਸਕਣ। ਫਿਰ ਐਵੇਂ ਦੇ ਲੋਕ ਆਪਣੇ ਘਰ ਦਾ ਗੁਜ਼ਾਰਾ ਚਲਾਉਣ ਲਈ, ਵਧੀਆ ਨੌਕਰੀ ਲੱਭਣ ਲਈ, ਵਧੀਆ ਰੁਜ਼ਗਾਰ ਲੱਭਣ ਲਈ ਛੋਟੇ ਪਿੰਡਾਂ ਤੋਂ ਵੱਡੇ ਸ਼ਹਿਰ ਜਿਵੇਂ ਦਿੱਲੀ, ਮੁੰਬਈ ਜਾਂ ਪੰਜਾਬ ਦੇ ਵੱਡੇ ਸ਼ਹਿਰ ਹੋ ਗਏ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਐਵੇਂ ਦੇ ਸ਼ਹਿਰਾਂ ਵੱਲ ਮਾਈਗ੍ਰੇਟ ਕਰਨ ਲੱਗ ਜਾਂਦੇ ਨੇ, ਤਾਂ ਕਿ ਉੱਥੇ ਜਾ ਕੇ ਉਹਨਾਂ ਨੂੰ ਕਮਾਈ ਦਾ ਕੋਈ ਨਾ ਕੋਈ ਸਾਧਨ ਮਿਲੇ, ਤਾਂ ਜੋ ਆਪਣਾ ਪੇਟ ਪਾਲ ਸਕਣ ਤੇ ਆਪਣਾ ਘਰ ਦਾ ਗੁਜ਼ਾਰਾ ਚਲਾ ਸਕਣ। ਪਰ ਐਡੇ ਵੱਡੇ ਸ਼ਹਿਰਾਂ ਦੇ ਵਿੱਚ ਭਾਵੇਂ ਨੌਕਰੀਆਂ ਬਹੁਤ ਜ਼ਿਆਦਾ ਨੇ, ਪਰ ਫਿਰ ਵੀ ਅਨਪੜ੍ਹ, ਘੱਟ ਪੜ੍ਹੇ ਲਿਖੇ ਬੰਦੇ ਲਈ ਨੌਕਰੀ ਲੱਭਣਾ ਬਹੁਤ ਮੁਸ਼ਕਿਲ ਹੈ। ਫਿਰ ਐਵੇਂ ਦੇ ਲੋਕ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਆਪਣਾ ਪੇਟ ਪਾਲਣ ਲਈ ਇਹ ਲੋਕ ਭੀਖ ਮੰਗਣ ਲਈ ਮਜਬੂਰ ਹੋ ਜਾਂਦੇ ਨੇ। ਫਿਰ ਇਹ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਨਾਲ ਲੈ ਕੇ ਆਏ ਹੁੰਦੇ ਨੇ, ਉਹਨਾਂ ਨੂੰ ਵੀ ਆਪਣੇ ਨਾਲ ਲਾ ਲੈਂਦੇ ਨੇ, ਤਾਂ ਕਿ ਦੇਖਣ ਵਾਲਾ ਇਹਨਾਂ ਨੂੰ ਦੇਖ ਕੇ ਹੋਰ ਵੀ ਜ਼ਿਆਦਾ ਭਾਵੁਕ ਹੋ ਕੇ ਇਹਨਾਂ ਨੂੰ ਵੱਧ ਤੋਂ ਵੱਧ ਭੀਖ ਦੇਵੇ। ਪਰ ਦੇਖਣ ਵਾਲੀ ਗੱਲ ਇਹ ਹੁੰਦੀ ਹੈ ਕਿ ਹਰ ਇੱਕ ਬੱਚਾ ਜਿਹੜਾ ਭੀਖ ਦੇ ਵਿੱਚ ਫਸਿਆ ਹੋਇਆ, ਉਹਨੂੰ ਆਪਣੇ ਮਾਂ-ਬਾਪ ਜਾਂ ਉਹਨਾਂ ਦਾ ਕੋਈ ਆਪਣਾ ਕਿੱਤਾ ਨਹੀਂ ਹੁੰਦਾ। ਬਹੁਤੀ ਵਾਰੀ ਐਵੇਂ ਦੇ ਜਿਹੜੇ ਨਿੱਕੇ ਨਿੱਕੇ ਬੱਚੇ ਨੇ, ਇਹ ਕਿਸੇ ਨਾ ਕਿਸੇ ਗਿਰੋਹ, ਗੈਂਗ, ਜਿਹਨੂੰ ਕਿ ਆਪਾਂ ਭੀਖ ਭੀਖ ਮਾਫੀਆ ਕਹਿੰਦੇ ਹਾਂ, ਉਹਨਾਂ ਦੇ ਹੱਥੇ ਚੜ੍ਹੇ ਹੋਏ ਹੁੰਦੇ ਨੇ ਜ਼ਿਆਦਾ ਤੋਂ ਜ਼ਿਆਦਾਤਰ ਆਮ ਬੱਚੇ। ਐਨ ਸੀ ਆਰ ਬੀ ਦੇ ਡਾਟਾ ਦੇ ਅਕੋਰਡਿੰਗ ਜਿਹੜੀ ਭੀਖ ਇੰਡਸਟਰੀ ਆਪਣੇ ਸਾਰੇ ਭਾਰਤ ਦੀ, ਇਹ ਲਗਭਗ ਬਾਰਾਂ ਸੌ ਕਰੋੜ ਦੀ ਇੰਡਸਟਰੀ ਬਣੀ ਪਈ ਆ, ਜਿਸ ਦੇ ਵਿੱਚ ਜਿਸ ਦੀ ਸਾਰੀ ਕਮਾਈ ਉਹ ਵੱਡੇ ਵੱਡੇ ਬੌਸ ਖਾਂਦੇ ਨੇ, ਜਿਹੜੇ ਭੀਖ ਮਾਫੀਆ ਦੇ ਟੌਪ ਦੇ ਉੱਪਰ ਬੈਠੇ ਨੇ। ਇੱਕ ਰਿਪੋਰਟ ਦੇ ਅਕੋਰਡਿੰਗ ਦੋ ਹਜ਼ਾਰ ਚੌਵੀ ਦੇ ਵਿੱਚ ਸਾਰੇ ਭਾਰਤ ਦੇ ਵਿੱਚੋਂ ਲਗਭਗ ਬਾਰਾਂ ਹਜ਼ਾਰ ਬੱਚਿਆਂ ਦੀ ਮਿਸਿੰਗ ਰਿਪੋਰਟ ਦਰਜ ਹੋਈ ਹੈ, ਜਿਸ ਦੇ ਵਿੱਚੋਂ ਦਸ ਪਰਸੈਂਟ, ਪੰਜ ਪਰਸੈਂਟ ਮਿਲ ਤਾਂ ਜਾਂਦੇ ਨੇ ਤੇ ਬਾਕੀ ਜਿਹੜੇ ਰਹਿ ਗਏ, ਇਹ ਅੱਸੀ ਪਰਸੈਂਟ ਦੇ ਬੱਚੇ ਜਿਹੜੇ ਕਰੀਬ ਨੇ, ਇਹ ਹੀ ਭੀਖ ਦੀ ਦਲਦਲ 'ਚ ਧੱਕੇ ਜਾਂਦੇ ਨੇ, ਜਿੱਥੇ ਕਿ ਇਹ ਕਿਸੇ ਨਾ ਕਿਸੇ ਗੈਂਗ ਦੇ ਹੱਥ ਲੱਗ ਜਾਂਦੇ ਨੇ ਤੇ ਜਿਹੜਾ ਇਹਨਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦਾ। ਹੁਣ ਸੋਚਣ ਵਾਲੀ ਗੱਲ ਤਾਂ ਇਹੀ ਹੈ ਕਿ ਇਹ ਜਿਹੜੇ ਬੱਚੇ ਨੇ, ਇਹ ਛੋਟੇ ਛੋਟੇ ਪਿੰਡਾਂ ਤੋਂ ਉੱਠ ਕੇ ਇਹ ਗੈਂਗਾਂ ਤੱਕ ਕਿਵੇਂ ਪਹੁੰਚ ਜਾਂਦੇ ਨੇ। ਬਹੁਤੀ ਵਾਰੀ ਇਹ ਬੱਚਿਆਂ ਨੂੰ ਗਾਇਬ ਕਰਨ ਦੇ ਵਿੱਚ ਕਿਸੇ ਸਕੇ ਸੰਬੰਧੀ, ਆਂਢੀ ਗੁਆਂਢੀ ਜਾਂ ਕਿਸੇ ਹੋਰ ਜਾਣਕਾਰ ਦਾ ਹੱਥ ਹੁੰਦਾ, ਜਿਹੜਾ ਕਿ ਆਪਦੇ ਸਿਰਫ ਦਸ ਪੰਦਰਾਂ ਹਜ਼ਾਰ ਰੁਪਏ ਪਿੱਛੇ ਬੱਚਿਆਂ ਨੂੰ ਕਿਡਨੈਪ ਕਰ ਲੈਂਦਾ ਤੇ ਇਹਨਾਂ ਨੂੰ ਐਵੇਂ ਛੋਟੀਆਂ ਮੋਟੀਆਂ ਤਰੀਕਿਆਂ ਨਾਲ ਕਿਸੇ ਲੁਕੋ ਲੁਕੋ ਕੇ ਜਾਂ ਨਸ਼ਾ ਦੇ ਕੇ ਬੇਸੁਰਤ ਕਰਕੇ ਇਹਨਾਂ ਨੂੰ ਵੱਡੇ ਵੱਡੇ ਸ਼ਹਿਰਾਂ 'ਚ ਲਿਜਾ ਕੇ ਕਮਰਿਆਂ 'ਚ ਬੰਦ ਕਰ ਲਿਆ ਜਾਂਦਾ।
ਜਿੱਥੇ ਇਹਨਾਂ ਬੱਚਿਆਂ ਤੇ ਬਹੁਤ ਤਸ਼ੱਦਦ ਹੁੰਦਾ, ਇਹਨਾਂ ਨੂੰ ਮਾਨਸਿਕ, ਸਰੀਰਕ ਤੌਰ ਤੇ ਬਹੁਤ ਬਹੁਤ ਕੁਝ ਝੱਲਣਾ ਪੈਂਦਾ। ਇਹ ਜਿਹੜੇ ਗਿਰੋਹ ਨੇ ਜਾਣਬੁੱਝ ਕੇ ਬੱਚਿਆਂ ਨੂੰ ਐਵੇਂ ਕਰਦੇ ਨੇ ਤਾਂ ਕਿ ਇਹ ਭੱਜਣ ਬਾਰੇ ਸੋਚ ਵੀ ਨਾ ਸਕਣ। ਇੱਥੇ ਮੈਂ ਤੁਹਾਨੂੰ ਆਪਣੇ ਇੱਕ ਪੰਜਾਬ ਦੀ ਉਹ ਕਹਾਣੀ ਸੁਣਾਉ ਸੁਣਾਉਣੀ ਚਾਹੂੰਗਾ, ਜਿਹੜੀ ਦੇ ਨਾਲ ਤੁਸੀਂ ਆਪ ਵੀ ਰਿਲੇਟ ਕਰੋਗੇ, ਤੁਸੀਂ ਵੀ ਕਿਤੇ ਨਾ ਕਿਤੇ ਸੁਣੀ ਹੋਊਗੀ। ਕਹਾਣੀ ਦੇ ਜਿਹੜੇ ਅਸਲ ਪਾਤਰ ਨੇ ਉਹਨਾਂ ਨੂੰ ਜਾਣਬੁੱਝ ਕੇ ਬਦਲੇ ਹੋਏ ਨੇ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਠੇਸ ਨਾ ਪਹੁੰਚੇ। ਬਾਰਡਰ ਏਰੀਏ ਦੀ ਗੱਲ ਹੈ, ਰਾਜੂ ਨਾਮ ਦਾ ਬੱਚਾ ਸੀਗਾ ਜਿਸ ਦਾ ਬਾਪ ਇੱਕ ਬਹੁਤ ਹੀ ਛੋਟਾ ਕਿਸਾਨ ਸੀਗਾ। ਉਸ ਉਸਨੇ ਆਪਣੀ ਘਰ ਦੀ ਹਾਲਤ ਸੁਧਾਰਨ ਲਈ ਕਿਸੇ ਮਨੀ ਲੈਂਡਰ ਤੋਂ ਐਵੇਂ ਲੱਖ ਡੇਢ ਲੱਖ ਰੁਪਈਆ ਵਿਆਜ ਤੇ ਚੱਕ ਲਿਆ ਤੇ ਜ਼ਮੀਨ ਠੇਕੇ ਤੇ ਲੈ ਲਈ। ਉਹਨੇ ਸੋਚਿਆ ਵੀ ਚਲੋ ਵੀ ਵੱਧ ਫਸਲ ਹੋਊਗੀ, ਵੱਧ ਕਮਾਈ ਹੋਊਗੀ, ਪਰ ਕੁਦਰਤ ਦੀ ਕੋਈ ਐਵੇਂ ਦੀ ਕਰੋਪੀ ਆਈ ਕਿ ਉਸ ਸਾਲ ਫਸਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਪਹਿਲਾਂ ਹੀ ਘਰ ਦੇ ਹਾਲਾਤ ਬਹੁਤ ਮਾੜੇ ਸੀਗੇ, ਪਰ ਉਸ ਤੋਂ ਬਾਅਦ ਜਿਹੜਾ ਪੈਸਾ ਲਿਆ ਹੋਇਆ ਸੀਗਾ ਉਹ ਉਹਦੇ ਗੁੰਡੇ ਧਮਕਾਉਣ ਲੱਗ ਗਿਆ ਕਿ ਉਹਨੂੰ ਤੋਂ ਪੈਸੇ ਮੰਗਣ ਲੱਗ ਗਏ, ਤਾਂ ਰਾਜੂ ਦਾ ਪਿਤਾ ਆਖਿਰ ਨੂੰ ਅੱਕ ਕੇ ਖੁਦਕੁਸ਼ੀ ਕਰ ਲੈਂਦਾ। ਖੁਦ ਤਾਂ ਖੁਦਕੁਸ਼ੀ ਕਰ ਜਾਂਦਾ, ਪਰ ਪਿੱਛੇ ਇੱਕ ਇੱਕ ਪਰਿਵਾਰ ਚ ਕੌਣ ਕੌਣ ਰਹਿ ਜਾਂਦਾ? ਰਾਜੂ, ਉਸਦੀ ਭੈਣ ਸਿਮਰਨ ਤੇ ਉਸਦੀ ਮੰਮੀ, ਤਿੰਨ ਜਣੇ ਰਹਿ ਜਾਂਦੇ ਨੇ। ਪਰ ਜਿਹੜੇ ਲੋਕਾਂ ਨੇ ਪੈਸੇ ਲੈਣੇ ਸੀਗੇ ਉਹ ਤਾਂ ਗੇੜੇ ਲਗਾਤਾਰ ਮਾਰਦੇ ਹੀ ਰਹੇ। ਫਿਰ ਇੱਕ ਦਿਨ ਰਾਜੂ ਦੇ ਘਰੇ ਉਹਨਾਂ ਦਾ ਇੱਕ ਦੂਰ ਦਾ ਰਿਸ਼ਤੇਦਾਰ ਆਉਂਦਾ ਤੇ ਉਹ ਆ ਕੇ ਰਾਜੂ ਦੀ ਮੰਮੀ ਨੂੰ ਸਲਾਹ ਦਿੰਦਾ ਕਿ ਤੂੰ ਰਾਜੂ ਨੂੰ ਵੱਡੇ ਸ਼ਹਿਰ ਭੇਜ ਦੇ, ਵੀ ਉੱਥੇ ਮੈਂ ਇਹਨੂੰ ਕੰਮ ਲਵਾ ਦੂੰਗਾ, ਇਹਨੂੰ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਤਨਖਾਹ ਮਿਲ ਜਾ ਕਰੂਗੀ ਤੇ ਰਹਿਣ ਦਾ ਖਾਣ ਦਾ ਸਾਰਾ ਖਰਚਾ ਸਾਰਾ ਫੈਕਟਰੀ ਕਰੂਗੀ। ਪਰ ਰਾਜੂ ਦੀ ਮਾਂ ਦਾ ਦਿਲ ਤਾਂ ਡਰਦਾ ਹੁੰਦਾ, ਪਰ ਮਜਬੂਰੀ ਦੇ ਵਿੱਚ ਉਹ ਆਪਣੇ ਬੇਟੇ ਨੂੰ ਇਸ ਰਿਸ਼ਤੇਦਾਰ ਦੇ ਨਾਲ ਭੇਜ ਦਿੰਦੀ ਆ। ਇਹ ਰਿਸ਼ਤੇਦਾਰ ਪਹਿਲਾਂ ਉਹਨੂੰ ਐਵੇਂ ਸ਼ਹਿਰ ਲੈ ਕੇ ਜਾਂਦਾ, ਸ਼ਹਿਰ ਤੋਂ ਰੇਲ ਗੱਡੀ ਤੇ ਹਨੇਰੇ ਜਿਹੇ ਡੱਬੇ ਵਿੱਚ ਲੁਕੋ ਕੇ ਉਹਨੂੰ ਦਿੱਲੀ ਲੈ ਆਉਂਦਾ। ਇੱਥੇ ਆ ਕੇ ਉਹ ਆਉਣ ਸਾਰ ਉਹਨੂੰ ਕਿਸੇ ਹੈਂਡਲਰ ਦੇ ਹੱਥ ਫੜਾ ਦਿੰਦਾ ਤੇ ਹੈਂਡਲਰ ਲਿਜਾ ਕੇ ਉਹਨੂੰ ਇੱਕ ਅੰਧੇਰੇ ਬੰਦ ਕਮਰੇ 'ਚ ਤਾੜ ਦਿੰਦਾ, ਜਿੱਥੇ ਉਹਦੇ ਨਾਲ ਹੋਰ ਉਹਦੇ ਵਰਗੇ ਇੱਕ ਬਹੁਤ ਸਾਰੇ ਬੱਚੇ ਹੁੰਦੇ ਨੇ ਜਿਹੜੇ ਕਿ ਕਈ ਕਈ ਦਿਨਾਂ ਤੋਂ ਭੁੱਖੇ ਹੁੰਦੇ ਨੇ। ਜਾਣ ਬੁੱਝ ਕੇ ਇਹਨਾਂ ਨੂੰ ਭੁੱਖਾ ਰੱਖਿਆ ਜਾਂਦਾ ਤਾਂ ਕਿ ਜਿਹੜੀ ਇਹਨਾਂ ਦੀ ਐਨਰਜੀ ਹੈ, ਤਾਕਤ ਹੈ, ਉਹ ਘੱਟ ਜੇ ਤੇ ਇਹ ਭੱਜਣ ਬਾਰੇ ਸੋਚ ਨਾ ਸਕਣ। ਤੇ ਜੇ ਕੋਈ ਭੱਜਣ ਦੀ ਕੋਸ਼ਿਸ਼ ਵੀ ਕਰਦਾ, ਉਹਨੂੰ ਡਰਾਇਆ ਜਾਂਦਾ ਕਿ ਪਿੱਛੇ ਤੇਰੇ ਘਰਦਿਆਂ ਨੂੰ ਮਾਰ ਦਾਂਗੇ ਜਾਂ ਤੈਨੂੰ ਮਾਰ ਦਾਂਗੇ। ਛੋਟੇ ਛੋਟੇ ਬੱਚੇ ਸਮਝ ਹੀ ਨਹੀਂ ਪਾਉਂਦੇ ਵੀ ਉਹਨਾਂ ਨਾਲ ਹੋਇਆ ਕੀ ਆ। ਬਹੁਤੀ ਵਾਰੀ ਇਹ ਗਿਰੋਹ ਕੀ ਕਰਦੇ ਨੇ, ਛੋਟੇ ਛੋਟੇ ਬੱਚਿਆਂ ਦੇ ਅੰਗ ਪੈਰ ਜਿਵੇਂ ਹੱਥ ਜਾਂ ਲੱਤਾਂ ਤੋਂ ਜਾਣ ਬੁੱਝ ਕੇ ਤੋੜ ਮਰੋੜ ਦਿੰਦੇ ਨੇ ਤਾਂ ਕਿ ਦੇਖਣ ਵਾਲੇ ਨੂੰ ਜ਼ਿਆਦਾ ਤਰਸ ਆਵੇ ਤੇ ਇਹਨਾਂ ਨੂੰ ਜ਼ਿਆਦਾ ਭੀਖ ਮਿਲੇ। ਉਸ ਤੋਂ ਬਾਅਦ ਉਹ ਹੈਂਡਲਰ ਰਾਜੂ ਨੂੰ ਆਪਦੇ ਮਾਫੀਆ ਦੇ ਬੌਸ ਕੋਲੇ ਲੈ ਜਾਂਦਾ, ਜਿੱਥੇ ਉਹ ਹੈਂਡਲਰ ਸਿਰਫ ਪੰਦਰਾਂ ਕੁ ਹਜ਼ਾਰ ਰੁਪਏ ਦੇ ਵਿੱਚ ਰਾਜੂ ਨੂੰ ਉਸ ਬੌਸ ਨੂੰ ਵੇਚ ਦਿੰਦਾ ਤੇ ਉਹ ਬੌਸ ਉਸ ਤੋਂ ਬਾਅਦ ਉਸ ਨੂੰ ਸਿਗਨਲ ਦੇ ਉੱਪਰ ਡੇਲੀ ਭੇਜਣ ਲੱਗ ਜਾਂਦਾ, ਜਿੱਥੇ ਉਹ ਬਾਰਾਂ ਬਾਰਾਂ ਘੰਟੇ ਧੁੱਪ, ਮੀਂਹ, ਠੰਡ ਜੋ ਵੀ ਹੋਵੇ, ਨੰਗੇ ਪੈਰੀ ਉਹ ਭੀਖ ਮੰਗਦਾ ਰਹਿੰਦਾ ਮਜਬੂਰੀ ਦੇ ਵਿੱਚ। ਜੇ ਭੀਖ ਨਾ, ਉਹਨੂੰ ਟਾਰਗੇਟ ਮਿਲਦਾ ਵੀ ਤੈਨੇ ਚਾਰ ਸੌ ਲੈ ਕੇ ਆਉਣਾ, ਤਿੰਨ ਸੌ ਲੈ ਕੇ ਆਉਣਾ, ਜੋ ਟਾਰਗੇਟ ਨਹੀਂ ਪੂਰਾ ਕਰਦਾ ਉਹਨੂੰ ਰਾਤ ਨੂੰ ਭੁੱਖਾ ਸੌਣਾ ਪੈਂਦਾ।
ਤੇ ਇੱਕ ਕੁੱਟ ਅਲੱਗ ਖਾਣੀ ਪੈਂਦੀ। ਐਵੇਂ ਚੱਲਦਾ ਰਿਹਾ ਦੋ ਤਿੰਨ ਸਾਲ। ਉਹ ਐਵੇਂ ਉੱਥੇ ਦਿੱਲੀ ਦੇ ਸਿਗਨਲਾਂ ਦੇ ਉੱਪਰ ਰੁਲਦਾ ਰਿਹਾ। ਮਾਂ ਨੂੰ ਘਰੇ ਐਵੇਂ ਸੀਗਾ ਵੀ ਮੇਰਾ ਪੁੱਤ ਕਿਸੇ ਫੈਕਟਰੀ 'ਚ ਕੰਮ ਕਰ ਰਿਹਾ। ਜਿਹੜਾ ਉਹ ਰਿਸ਼ਤੇਦਾਰ ਸੀ, ਉਹ ਹੋਰ ਬਹਾਨੇ ਮਾਰਦਿਆ ਕਰੇ ਜੀ ਉੱਥੇ ਐਂ ਨਹੀਂ ਗੱਲ ਕਰਨ ਦਿੰਦੇ, ਉੱਥੇ ਉਹ ਬਹੁਤ ਖੁਸ਼ ਹੈ, ਜਾਂ ਕਿਸੇ ਹੋਰ ਬੱਚੇ ਨਾਲ ਗੱਲ ਕਰਵਾ ਦਿਆ ਕਰੇ ਰਾਜੂ ਬਣਾ ਕੇ। ਮਾਂ ਵਿਚਾਰੀ ਕੀ ਅਨਪੜ੍ਹ ਮਾਂ ਸੀ, ਉਹਨੂੰ ਕੀ ਸਮਝ ਲੱਗਣੀ ਸੀ। ਉਸ ਤੋਂ ਬਾਅਦ ਇੱਕ ਵਾਰੀ ਰਾਜੂ ਤੋਂ ਪੂਰਾ ਆਪਣਾ ਟਾਰਗੇਟ ਪੂਰਾ ਨਹੀਂ ਹੁੰਦਾ ਤੇ ਜਿਹੜਾ ਉਸਦਾ ਬੌਸ ਹੁੰਦਾ, ਉਹਨੂੰ ਬਹੁਤ ਜ਼ਿਆਦਾ ਕੁੱਟਦਾ ਮਾਰਦਾ ਤੇ ਉਸਦੇ ਜ਼ਖਮ ਹੋ ਜਾਂਦੇ ਨੇ ਤੇ ਉਹਨੂੰ ਭੁੱਖਾ ਵੀ ਕਈ ਦਿਨ ਭੁੱਖਾ ਵੀ ਰਹਿਣਾ ਪੈਂਦਾ। ਉਸ ਤੋਂ ਬਾਅਦ ਜਦੋਂ ਦੁਬਾਰਾ ਫੇਰ ਉਹ ਐਵੇਂ ਬਾਰਾਂ ਬਾਰਾਂ ਘੰਟੇ ਧੁੱਪ ਮੀਂਹ ਦੇ ਵਿੱਚ ਫਿਰਦਾ ਰਹਿੰਦਾ, ਤਾਂ ਜਿਹੜੇ ਉਸਦੇ ਸੱਟਾਂ ਦੇ ਜ਼ਖਮ ਸੀਗੇ, ਉਹ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਕ ਪੰਜਾਬ ਦੇ ਆਟੋ ਡਰਾਈਵਰ ਉਹਨੂੰ ਦੇਖਦਾ, ਉਹਨੂੰ ਉਸ ਤੇ ਬੜਾ ਤਰਸ ਆਉਂਦਾ ਕਿ ਬੱਚੇ ਨਾਲ ਕੀ ਹੋ ਰਿਹਾ, ਵੀ ਇਸ ਦੇ ਜ਼ਖਮ ਵੀ ਖਰਾਬ ਹੋਈ ਜਾ ਰਹੇ ਨੇ, ਪੈਰੋਂ ਨੰਗਾ ਤੇ ਹਾਲਤ ਵੀ ਬਹੁਤ ਖਰਾਬ ਆ। ਉਹਨੂੰ ਉਹ ਤੇ ਬਹੁਤ ਤਰਸ ਆਉਂਦਾ, ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰਦਾ, ਨਾਲੇ ਚਾਈਲਡ ਹੈਲਪਲਾਈਨ ਦੇ ਉੱਪਰ ਕਾਲ ਕਰ ਦਿੰਦਾ ਤੇ ਉਹ ਬੱਚੇ ਉਹਦਾ ਪਿੱਛਾ ਕਰਨ ਲੱਗ ਜਾਂਦਾ ਰਾਜੂ ਦਾ। ਜਿੱਦਾਂ ਦੇਖਦਾ ਉਹ ਸ਼ਾਮ ਨੂੰ ਵੀ ਰਾਜੂ ਜਾ ਕੇ ਇੱਕ ਬੰਦੇ ਨੂੰ ਮਿਲਦਾ ਜਿਹੜਾ ਉਸ ਤੋਂ ਪੈਸੇ ਲੈਂਦਾ ਤੇ ਉਹਨੂੰ ਕੁੱਟਦਾ ਮਾਰਦਾ ਵੀ ਹੈ ਤੇ ਇੱਕ ਕਮਰੇ 'ਚ ਬੰਦ ਕਰ ਦਿੰਦਾ। ਪੁਲਿਸ ਦੇ ਨਾਲ ਰਲ ਕੇ ਉਹ ਉਹਨਾਂ ਨੂੰ ਲੋਕੇਸ਼ਨ ਦਿੰਦਾ। ਉਸ ਦੀ ਟਿੱਪ ਦੇ ਨਾਲ ਉਸ, ਉਸ ਦਿਨ ਰਾਜੂ ਦੇ ਨਾਲ ਉੱਥੋਂ ਚੌਦਾਂ ਬੱਚੇ ਰੈਸਕਿਊ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਉੱਥੇ ਹੀ ਉਹਨਾਂ ਨੂੰ ਉਹਦੇ ਹੈਂਡਲਰਾਂ ਦੀਆਂ, ਮਤਲਬ ਉਹਦੇ ਬੌਸ ਦੀਆਂ ਡਾਇਰੀਆਂ ਮਿਲਦੀਆਂ ਨੇ, ਜਿਸ ਦੇ ਵਿੱਚ ਉਹਨੇ ਲਿਖਿਆ ਹੋਇਆ ਹੁੰਦਾ ਵੀ ਕਿਹੜੇ ਬੱਚੇ ਨੇ ਕਿੰਨੇ ਪੈਸੇ ਬਣਾਏ ਤੇ ਕਿਹੜੇ ਪੁਲਿਸ ਵਾਲੇ ਨੂੰ ਕਿੰਨੀ ਰਿਸ਼ਵਤ ਦੇਣੀ ਪਈ ਤਾਂ ਕਿ ਉਹਨਾਂ ਦਾ ਇਹ ਧੰਦਾ ਚੱਲਦਾ ਰਹੇ ਤੇ ਉਹਨਾਂ 'ਚ ਕੋਈ ਟੰਗ ਨਾ ਫਸਾਵੇ। ਉਸੇ ਡਾਇਰੀ ਦੇ ਬਦੌਲਤ ਉਹਨਾਂ ਨੂੰ ਇੱਕ ਦੋ ਐਡਰੈਸ ਹੋਰ ਪਤਾ ਲੱਗੇ। ਜਦੋਂ ਉੱਥੇ ਛਾਪੇ ਮਾਰੇ ਤਾਂ ਉਹਨਾਂ ਨੂੰ ਉੱਥੇ ਹੋਰ ਬੱਚੇ ਮਿਲੇ ਤੇ ਹੈਰਾਨੀ ਦੀ ਗੱਲ ਇਹ ਸੀਗੀ, ਜਦੋਂ ਦੂਸਰੀ ਜਗ੍ਹਾ ਤੇ ਛਾਪੇ ਮਾਰੇ, ਉੱਥੇ ਰਾਜੂ ਦੇ ਨਾਲ ਨਾਲ ਰਾਜੂ ਦੀ ਜਿਹੜੀ ਭੈਣ ਸਿਮਰਨ ਸੀ, ਉਹਨੂੰ ਵੀ ਲਿਆ ਕੇ ਉਹਨੇ ਸ਼ਹਿਰ ਦੇ ਵਿੱਚ ਐਵੇਂ ਹੈਂਡਲਰਾਂ ਨੂੰ ਦੇਤਾ ਸੀਗਾ, ਮਤਲਬ ਵੇਚਤਾ ਸੀਗਾ ਦਸ ਪੰਦਰਾਂ ਹਜ਼ਾਰ ਰੁਪਏ ਪਿੱਛੇ। ਉਸ ਤੋਂ ਬਾਅਦ ਦੋਨੇ ਭੈਣ ਭਾਈ ਉੱਥੋਂ ਰੈਸਕਿਊ ਕਰਕੇ ਆਪਣੇ ਘਰ ਤਾਂ ਭੇਜਤੇ। ਹੁਣ ਉਹਨਾਂ ਦਾ ਪਹਿਲਾਂ ਇਲਾਜ ਹੋਇਆ, ਫਿਰ ਉਹਨਾਂ ਦੀ ਪੜ੍ਹਾਈ ਵੀ ਪੜ੍ਹ ਵੀ ਰਹੇ ਨੇ ਸਰਕਾਰੀ ਸਕੂਲ 'ਚ ਮੁਫਤ ਉਹ, ਪਰ ਜਿਹੜੀਆਂ ਹਾਲਾਤਾਂ ਦੇ ਵਿੱਚ ਉਹ ਰਹਿ ਕੇ ਆਏ ਨੇ, ਜਿਹੜੀਆਂ ਚੀਜ਼ਾਂ ਉਹਨਾਂ ਨੇ ਫੇਸ ਕੀਤੀਆਂ ਨੇ, ਉਹ ਚੀਜ਼ਾਂ ਅੱਜ ਵੀ ਉਹਨਾਂ ਨੂੰ ਸੁੱਤੇ ਪਿਆਂ ਨੂੰ ਉਠਾਲ ਦਿੰਦੀਆਂ ਨੇ। ਤੇ ਹੁਣ ਇੱਕ ਬਹੁਤ ਸਾਰੀ ਆਪਾਂ ਨੂੰ ਗੱਲ ਲੱਗਦੀ ਹੈ ਵੀ ਜਿਹੜੇ ਆਪਣੇ ਭਿਖਾਰੀ ਨੇ, ਵੀ ਇਹ ਭਿਖਾਰੀ ਹੁੰਦੇ ਕਿਉਂ ਨੇ, ਕਾਰਨ ਕੀ ਨੇ? ਬਹੁਤੀ ਵਾਰੀ ਤਾਂ ਭਿਖਾਰੀ ਭੀਖ ਮੰਗਣ ਦਾ ਕਾਰਨ ਗਰੀਬੀ, ਮਜਬੂਰੀ, ਬੁਢਾਪਾ, ਵਿਧਵਾ ਹੋਣਾ ਜਾਂ ਅਪਾਹਿਜ ਹੋਣਾ, ਜਿਹੜੇ ਕੋਈ ਹੋਰ ਕੰਮ ਦੇ ਵਿੱਚ ਫਿੱਟ ਨਹੀਂ ਬੈਠਦੇ, ਫਿਰ ਉਹ ਭੀਖ ਮੰਗਣ ਨੂੰ ਆਪਣਾ ਕਿੱਤਾ ਮੰਨ ਲੈਂਦੇ ਨੇ। ਤੇ ਹੋਰ ਕਈ ਇਹ ਕੋਈ ਕਈ ਲੋਕ ਨਸ਼ਿਆਂ ਦੇ ਆਦੀ ਇੰਨੇ ਹੋ ਜਾਂਦੇ ਨੇ ਕਿ ਉਹ ਕੰਮ ਹੀ ਨਹੀਂ ਕਰ ਪਾਉਂਦੇ ਤੇ ਉਹ ਆਪਣਾ ਨਸ਼ਾ ਪੂਰਾ ਕਰਨ ਲਈ ਭੀਖ ਮੰਗਣ ਲੱਗ ਜਾਂਦੇ ਨੇ। ਤੇ ਇੱਕ ਹੋਰ ਵੀ ਜਿਹੜੀ ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਊਗੀ, ਕਈ ਲੋਕ ਸ਼ੌਂਕੀਆ ਤੌਰ ਤੇ ਵੀ ਭੀਖ ਮੰਗਦੇ ਨੇ। ਉਹਨਾਂ ਨੂੰ ਲੱਗਦਾ ਵੀ ਹਾਂ, ਭੀਖ ਮੰਗ ਕੇ ਜਿਹੜੇ ਪੈਸੇ ਕਮਾ ਰਹੇ ਨੇ, ਵੀ ਸੌਖਾ ਪੈਸਾ, ਕੁਝ ਕਰਨ ਦੀ ਲੋੜ ਨਹੀਂ, ਸ਼ਾਮ ਨੂੰ ਤਿੰਨ ਸੌ ਤਿੰਨ ਚਾਰ ਸੌ ਰੁਪਇਆ ਬਣ ਜਾਂਦਾ। ਤੇ ਕਈ ਲੋਕਾਂ ਦਾ ਖਾਨ ਖਾਨਦਾਨੀ ਕੰਮ ਹੀ ਹੈ, ਕਿਵੇਂ ਕੁਝ ਕਬੀਲੇ ਆਪਾਂ ਦੇਖਦੇ ਹੀ ਹਾਂ, ਉਹਨਾਂ ਦਾ ਸ਼ੁਰੂ ਤੋਂ ਹੀ ਕੰਮ ਹੈ ਕਿ ਉਹ ਮੰਗ ਕੇ ਖਾਂਦੇ ਨੇ ਤੇ ਮੰਗ ਕੇ ਪੈਸੇ ਲੈਂਦੇ ਨੇ। ਤੇ ਪਹਿਲਾਂ ਉਹਨਾਂ ਦੇ ਮਾਂ-ਬਾਪ ਨੇ ਇਹੀ ਕੰਮ ਕੀਤਾ, ਫਿਰ ਅੱਗੇ ਉਹਨਾਂ ਦੇ ਬੱਚੇ ਇਹੀ ਕੰਮ ਸ਼ੁਰੂ ਕਰ ਦਿੰਦੇ ਨੇ। ਤੇ ਕਿ ਕੋਈ ਕੋਈ ਜਿਹੜੇ ਚੰਗੇ ਭਿਖਾਰੀ ਨੇ, ਉਹਨਾਂ ਦਾ ਧਾਰਮਿਕ ਕਾਰਨ ਹੁੰਦਾ, ਜਿਹੜੇ ਕਿ ਸਾਧ ਸੰਤ ਜਾਂ ਭਿਕਸ਼ੂ ਹੁੰਦੇ ਨੇ, ਜਿਹੜੇ ਕਿ ਆਪਣੇ ਜੀਵਨ ਦੇ ਵਿੱਚ ਮੋਹ ਮਾਇਆ ਤਿਆਗ ਕੇ ਭੀਖ ਮੰਗ ਕੇ ਹੀ ਆਪਣਾ ਖਾਂਦੇ ਨੇ।
ਤੇ ਇੱਕ ਹੋਰ ਵੀ ਬਹੁਤ ਸਾਰੀ ਵੱਡੀ ਮਿੱਥ ਹੈ ਜਿਹਨੂੰ ਅੱਜ ਆਪਾਂ ਡੀਬੰਕ ਕਰਾਂਗੇ। ਆਪਾਂ ਪਹਿਲਾਂ ਵੀ ਕਈ ਜਗ੍ਹਾ ਤੇ ਖਬਰਾਂ 'ਚ ਸੁਣਿਆ ਕਿ ਜਿਹੜੇ ਭਿਖਾਰੀ ਨੇ ਕਿ ਇਹਨਾਂ ਦਾ ਤਾਂ ਜੀ ਬੰਬੇ ਦੇ ਵਿੱਚ ਡੇਢ ਕਰੋੜ ਦਾ ਫਲੈਟ ਹੈ ਨਾ, ਦਿੱਲੀ 'ਚ ਫਲੈਟ ਆ, ਪਰ ਇਹਦੀ ਸੱਚਾਈ ਬਿਲਕੁਲ ਇਸ ਤੋਂ ਅਲੱਗ ਆ। ਸੱਚਾਈ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਬੱਤੀ ਪਰਸੈਂਟ ਭਿਖਾਰੀਆਂ ਚੋਂ ਟੋਟਲ ਚੋਂ ਉਹ ਸਿਰਫ ਇੱਕ ਦਿਨ ਦਾ ਵੱਧ ਤੋਂ ਵੱਧ ਸੌ ਰੁਪਇਆ ਕਮਾ ਪਾਉਂਦੇ ਨੇ, ਤੇ ਉਸ ਤੋਂ ਬਾਅਦ ਤੇਤੀ ਪਰਸੈਂਟ ਐਵੇਂ ਦੇ ਨੇ ਜਿਹੜੇ ਸੌ ਤੋਂ ਦੋ ਸੌ ਕਮਾ ਲੈਂਦੇ ਨੇ, ਤੇ ਬਾਈ ਪਰਸੈਂਟ ਐਵੇਂ ਦੇ ਨੇ ਜਿਹੜੇ ਦੋ ਸੌ ਤੋਂ ਚਾਰ ਸੌ ਕਮਾਉਂਦੇ ਨੇ, ਤੇ ਸਾਰੇ ਭਿਖਾਰੀਆਂ ਚੋਂ ਸਿਰਫ ਇੱਕ ਪਰਸੈਂਟ ਐਵੇਂ ਦੇ ਨੇ ਜਿਹੜੇ ਕਿ ਚਾਰ ਸੌ ਰੁਪਏ ਤੋਂ ਵੱਧ ਦੀ ਦਿਹਾੜੀ ਪਾ ਲੈਂਦੇ ਨੇ। ਤੇ ਇਸ ਦੇ ਵਿੱਚੋਂ ਬਹੁਤੇ ਭਿਖਾਰੀ ਬੱਚੇ ਨੇ ਜਿਹੜੇ ਕਿ ਐਵੇਂ ਦੇ ਹੀ ਗੈਂਗਾਂ ਦੇ ਧੱਕੇ ਚੜੇ ਹੋਏ ਨੇ। ਤੇ ਹੁਣ ਆਪਾਂ ਸੋਚਦੇ ਹਾਂ ਵੀ ਆਪਾਂ ਕੀ ਕਰ ਸਕਦੇ ਹਾਂ ਇਹਨਾਂ ਦਾ। ਆਪਾਂ ਨਾ ਤਾਂ ਓਨੇ ਵੱਡੇ ਗੈਂਗਾਂ ਨਾਲ ਆਪਾਂ ਮੱਥਾ ਲਾ ਸਕਦੇ ਹਾਂ ਤੇ ਨਾ ਹੀ ਆਪਣੇ ਕੋਲ ਇੰਨੇ ਸਾਧਨ ਨੇ ਕਿ ਆਪਾਂ ਬੱਚਿਆਂ ਨੂੰ ਖੁਦ ਪਾਲ ਸਕੀਏ। ਤਾਂ ਆਪਾਂ ਕੀ ਕਰ ਸਕਦੇ ਹਾਂ, ਬਹੁਤ ਸਾਰੇ ਐਨ ਜੀ ਓਜ਼ ਬਣੇ ਹੋਏ ਨੇ, ਉਹਨਾਂ ਨਾਲ ਕੰਟੈਕਟ ਕਰ ਸਕਦੇ ਹਾਂ। ਚਾਈਲਡ ਹੈਲਪਲਾਈਨ ਨੰਬਰ ਆ, ਉਹ ਆਪਾਂ ਚਲਾ ਦਾਂਗੇ ਇੱਥੇ। ਤੇ ਤੇ ਦੂਸਰੀ ਸਭ ਤੋਂ ਮੇਨ ਗੱਲ ਕਿ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਕਿਹੜਾ ਭਿਖਾਰੀ ਮਜਬੂਰੀ ਵੱਸ ਹੈ, ਕਿ ਕਿਤੇ ਜਿਹੜਾ ਭਿਖਾਰੀ ਆਪਣੇ ਕੋਲ ਭੀਖ ਮੰਗਣ ਆ ਰਿਹਾ ਕਿਤੇ ਉਹ ਕਿਸੇ ਗੈਂਗ ਦੇ ਹਿੱਸਾ ਤਾਂ ਨਹੀਂ ਜਾਂ ਕਿਸੇ ਗੈਂਗ ਦੇ ਹੱਥ ਤਾਂ ਨਹੀਂ ਆਇਆ ਹੋਇਆ। ਤਾਂ ਉਹਦੀ ਸਭ ਤੋਂ ਵਧੀਆ ਨਿਸ਼ਾਨੀ ਕੀ ਹੁੰਦੀ, ਜਿਹੜੇ ਬੱਚੇ ਤੁਹਾਡੇ ਕੋਲੇ ਭੀਖ ਮੰਗਣ ਆਉਂਦੇ ਨੇ, ਜੇ ਉਹ ਦੇਖਣ ਨੂੰ ਤੁਹਾਨੂੰ ਸੇਮ ਲੱਗ ਰਹੇ ਨੇ, ਸੇਮ ਲੱਗਣ ਤੋਂ ਮਤਲਬ ਉਹਨਾਂ ਦੇ ਸੇਮ ਸੇਮ ਸੱਟਾਂ ਨੇ, ਉਹਨਾਂ ਦੇ ਮੱਚਣ ਦੇ ਨਿਸ਼ਾਨ ਫੇਕ ਨੇ ਜਾਂ ਹੱਥ ਪੈਰ ਟੁੱਟੇ ਹੋਏ ਨੇ ਕਿਸੇ ਇੱਕ ਇੱਕ ਪੈਟਰਨ ਦੇ ਵਿੱਚ, ਤਾਂ ਸਮਝ ਲਓ ਕਿ ਉਹ ਕਿਸੇ ਨਾ ਕਿਸੇ ਭੀਖ ਭੀਖ ਮਾਫੀਏ ਦੇ ਹੱਥ ਚੜੇ ਹੋਏ ਨੇ। ਜਾਂ ਤੁਸੀਂ ਦੇਖੋ ਕਿ ਬੱਚੇ ਭੀਖ ਮੰਗ ਰਹੇ ਨੇ ਦੂਰੋਂ, ਉਹਨਾਂ ਦੇ ਉੱਪਰ ਕੋਈ ਨਿਗਾਹ ਰੱਖ ਰਿਹਾ। ਇਹ ਹਮੇਸ਼ਾ ਧਿਆਨ ਦੇਣ ਯੋਗ ਗੱਲਾਂ ਨੇ। ਤੇ ਇੱਕ ਸਭ ਤੋਂ ਸੌਖਾ ਤਰੀਕਾ ਕੀ ਹੈ ਕਿ ਜਦੋਂ ਬੱਚੇ ਤੁਹਾਡੇ ਤੋਂ ਪੈਸੇ ਮੰਗਦੇ ਨੇ, ਤੁਸੀਂ ਉਹਨਾਂ ਨੂੰ ਪੈਸੇ ਦੇਣ ਦੀ ਜਗ੍ਹਾ ਤੇ ਕੁਝ ਖਾਣ ਵਾਲੀ ਚੀਜ਼ ਦੇ ਦਿਓ। ਜਿਹੜੇ ਕਦੇ ਵੀ ਬੱਚਾ ਕੋਈ ਜਾਂ ਕੋਈ ਵੀ ਭਿਖਾਰੀ ਖਾਣ ਵਾਲੀ ਚੀਜ਼ ਨੂੰ ਡਿਬੰਕ ਕਰਕੇ ਉਹ ਕਹਿ ਰਿਹਾ ਕਿ ਨਹੀਂ ਨਹੀਂ ਮੈਨੂੰ ਪੈਸੇ ਹੀ ਪੈਸੇ ਹੀ ਦੇ ਦਿਓ, ਤਾਂ ਇਹਦੀ ਬਿਲਕੁਲ ਸਾਫ਼-ਸਾਫ਼ ਹੀ ਆਪਣੇ ਸਾਹਮਣੇ ਨਿਸ਼ਾਨੀ ਹੈ ਕਿ ਉਹ ਬੱਚਾ ਕਿਸੇ ਨਾ ਕਿਸੇ ਭੀਖ ਭੀਖ ਮਾਫੀਆ ਜਾਂ ਕਿਸੇ ਹੈਂਡਲਰ ਦੇ ਧੱਕੇ ਚੜਿਆ ਹੋਇਆ, ਜਿਹੜਾ ਕਿ ਆਪਦੇ ਖਾਣੇ ਨੂੰ ਛੱਡ ਕੇ ਸਿਰਫ ਉਹ ਪੈਸਿਆਂ ਲਈ ਲੈਣ ਲਈ ਮਜਬੂਰ ਆ, ਤਾਂ ਕਿ ਸ਼ਾਮ ਸ਼ਾਮ ਨੂੰ ਉਹਨੂੰ ਕੁੱਟ ਨਾ ਖਾਣੀ ਪਵੇ। ਐਂਡ ਦੇ ਵਿੱਚ ਆਪਾਂ ਇਹੀ ਗੱਲ ਕਰਾਂਗੇ ਕਿ ਹਮੇ ਪੈਸੇ ਦੇਣ ਤੋਂ ਪਹਿਲਾਂ ਕਿਸੇ ਵੀ ਭਿਖਾਰੀ ਬੱਚੇ ਨੂੰ ਇਹ ਸੋਚ ਲਓ ਕਿਤੇ ਆਪਣਾ ਦਿੱਤੇ ਦਸ ਰੁਪਏ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਲਿਆਉਣ ਦੀ ਜਗ੍ਹਾ ਤੇ ਕਿਤੇ ਉਹਨੂੰ ਇਸ ਭੀਖ ਦੀਆਂ ਜੰਜੀਰਾਂ ਦੇ ਵਿੱਚ ਹੋਰ ਵੀ ਜ਼ਿਆਦਾ ਤਾਂ ਨਹੀਂ ਬੰਨ ਕੇ ਰੱਖ ਰਹੇ। ਇਹ ਸਾਡਾ ਫਰਜ਼ ਬਣਦਾ, ਕਿਉਂਕਿ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਜੇ ਆਪਣੇ ਆਲਾ ਦੁਆਲਾ ਪੜ੍ਹਿਆ ਲਿਖਿਆ ਤੰਦਰੁਸਤ ਹੋਊਗਾ ਤਾਂ ਹੀ ਆਪਣੀ ਜ਼ਿੰਦਗੀ ਖੁਸ਼ਹਾਲ ਤੇ ਸੋਹਣੀ ਬੀਤੂਗੀ। ਧੰਨਵਾਦ ਜੀ।